ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸੰਗਤ ਪਿੰਡ ਆਹਲੀ ਕਲਾਂ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਤੋਂ ਇੱਕ ਮੰਦਭਾਗੀ ਖਬਰ ਵੀਰ ਜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਸਾਡੇ ਸਤਿਕਾਰਯੋਗ ਵੀਰ ਰਾਜ ਸਿੰਘ ਤੇ ਇਹਨਾਂ ਦੇ ਧਰਮ ਪਤਨੀ ਜੀ, ਸੋ ਰਾਤੀ ਅਚਾਨਕ ਜਾਣੇ ਰੱਬ ਕੇ ਕਿਸ ਤਰ੍ਹਾਂ ਇਹਨਾਂ ਦੇ ਸ਼ੈੱਡ ਨੂੰ ਅੱਗ ਲੱਗ ਗਈ। ਇਹਨਾਂ ਦੇ ਪਸ਼ੂ ਆ, ਦੋ ਪਸ਼ੂ, ਇੱਕ ਗਾਂ ਤੇ ਇੱਕ ਵੱਛੀ, ਇਹ ਤਾਂ ਬਿਲਕੁਲ ਸੜ ਗਏ ਆ ਤੇ ਦੋ ਆ ਵਿਚਾਰੇ ਆਖਰੀ ਸਾਹਾਂ ਤੇ ਆ। ਸੋ ਵੀਰ ਜੀ, ਸਾਡੀ ਇਹ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਆ। ਸ਼ੈੱਡ ਪਿੱਛੇ ਇਹ ਵੀ ਸੜ ਗਈ, ਤੂੜੀ ਵੀ ਸੜ ਗਈ ਵਿੱਚ ਤੇ ਪਸ਼ੂ ਚਾਰੇ ਸੜ ਗਏ ਆ। ਸੋ ਸਾਡੀ ਇਹ ਬੇਨਤੀ ਹੈ ਕਿ ਵੀਰ ਜੀ, ਬੜੇ ਸਤਿਕਾਰਯੋਗ ਵੀਰ ਜੀ, ਇਹ ਗੁਰੂ ਘਰ ਦਾ ਜਸ ਗਾਉਂਦੇ ਆ, ਕਵੀਸ਼ਰੀ ਕਰਦੇ ਆ ਤੇ ਨਾਲ ਨਾਲ ਮਹਾਰਾਜ ਦੀਆਂ ਰੌਲਾ ਲਾਉਂਦੇ ਆ ਅਖੰਡ ਪਾਠ ਸਾਹਿਬ ਤੇ। ਸੋ ਸਾਡੀ ਦਾਨੀ ਸੱਜਣਾ ਨੂੰ ਬੇਨਤੀ ਹੈ ਕਿ ਵੀਰ ਜੀ ਪਲੀਜ਼ ਪਲੀਜ਼ ਜੇ ਕੋਈ ਹੈਲਪ ਕਰ ਸਕਦਾ ਤੇ ਡਾਇਰੈਕਟ ਵੀਰ ਜੀ ਦੇ ਨਾਲ ਇਹਨਾਂ ਦਾ ਟੈਲੀਫੋਨ ਨੰਬਰ ਇਹੋ ਬੋਲ ਦੇਣਗੇ। ਸੋ ਇੰਨੀ ਕੁ ਸਾਡੀ ਬੇਨਤੀ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ ਕਿ ਚਲੋ ਜੋ ਪਿੱਛੇ ਹੋ ਗਿਆ ਉਹਦੀ ਤੇ ਨਹੀਂ ਭਰਮਾਈ ਹੋ ਸਕਦੀ, ਪਰ ਜੇ ਹੁਣ ਜਿਸ ਤਰ੍ਹਾਂ ਆਹ ਦੁੱਧ ਵਾਲੇ ਪਸ਼ੂ ਹੀ ਉਹ ਸੜ ਕੇ ਬਿਲਕੁਲ ਦੋ ਖਤਮ ਹੋ ਗਏ ਆ ਤੇ ਦੋ ਆਖਰੀ ਸਾਹਾਂ ਤੇ, ਬਚਣਾ ਇਹਨਾਂ ਵੀ ਨਹੀਂ। ਸੋ ਬੇਨਤੀ ਹੈ ਵੀਰ ਜੀ, ਬੇਨਤੀ ਹੈ ਕਿ ਆਹ ਟੈਲੀਫੋਨ ਨੰਬਰ ਵੀਰ ਦਾ, ਵੀਰ ਜੀ ਟੈਲੀਫੋਨ ਨੰਬਰ ਬੋਲ ਦਿਓ ਆਪਣਾ ਦੋਨੇ।
ਸਤਾਨਵੇਂ ਅੱਠ ਬਾਰਾਂ ਨੜਿਨਵੇਂ ਚਾਰ ਸੱਤਰ, ਸਤਾਨਵੇਂ ਅੱਠ ਬਾਰਾਂ ਨੜਿਨਵੇਂ ਚਾਰ ਸੱਤਰ।
ਦੁਬਾਰਾ ਬੋਲ ਦਿਓ ਜੀ। ਸੋ ਇਹ ਬੇਨਤੀ ਹੈ ਵੀਰ ਜੀ, ਇਹ ਭਾਈ ਰਾਜ ਸਿੰਘ, ਸੋ ਇਹਨਾਂ ਦੀ ਜੇ ਉਹ ਵੀ ਵੀਰ ਹੈਲਪ ਕਰ ਸਕਦਾ, ਡਾਇਰੈਕਟ ਇਹਨਾਂ ਨਾਲ ਫੋਨ ਤੇ ਸੰਪਰਕ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।